ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਭਗਵੰਤ ਮਾਨ ਅਤੇ ਵਿਧਾਇਕ ਦਲ ਦੇ ਨੇਤਾ ਸੁਖਪਾਲ ਸਿੰਘ ਖਹਿਰਾ ਨੇ ਅੱਜ Punjab ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਨਾਲ-ਨਾਲ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਤੇ ਵੀ ਤਿੱਖੇ ਹਮਲੇ ਕੀਤੇ ਹਨ। ਆਪ ਦੇ ਇਹਨਾਂ ਦੋਵਾਂ ਆਗੂਆਂ ਨੇ ਕੈਪਟਨ ਅਮਰਿੰਦਰ ਸਿੰਘ ਉੱਪਰ ਵਾਅਦਾ ਖਿਲਾਫੀ ਦੇ ਦੋਸ਼ ਲਗਾਏ ਹਨ। ਉਹਨਾਂ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਵੱਲੋਂ ਚੋਣਾਂ ਵੇਲੇ ਲੋਕਾਂ ਨਾਲ ਵੱਡੇ ਵਾਅਦੇ ਕੀਤੇ ਗਏ ਸਨ, ਜੋ ਕਿ ਹੁਣ ਪੂਰੇ ਨਹੀਂ ਹੋ ਰਹੇ। ਇਸ ਦੇ ਨਾਲ ਹੀ ਸੁਖਪਾਲ ਸਿੰਘ ਖਹਿਰਾ ਨੇ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਵੱਲੋਂ ਲੰਗਰ ਉੱਪਰ GST ਮਾਫ ਕਰਨ ਬਾਰੇ ਸ਼੍ਰੋਮਣੀ ਕਮੇਟੀ ਦੇ ਜ਼ਰੀਏ ਭੇਜੀ ਜਾ ਰਹੀ ਮੰਗ ਤੇ ਵੀ ਸਵਾਲ ਚੁੱਕੇ ਹਨ।
ਕਿਸਾਨਾਂ ਦਾ ਮੁੱਦਾ ਬਹੁਤ ਵੱਡਾ ਮੁੱਦਾ, ਸਾਰੇ ਕੰਟਰੀ ਦੇ ਵਿੱਚ ਅੰਦੋਲਨ ਚੱਲ ਰਹੇ ਨੇ। ਪਾਰਲੀਮੈਂਟ ਦੇ ਵਿੱਚ ਡਿਬੇਟ ਹੋਈ ਸੀ, ਉਹਦੇ ਵਿੱਚ ਮੈਂ ਆਪਣਾ ਪੱਖ ਰੱਖਿਆ ਕਿ ਕਿਵੇਂ ਕਿਸਾਨ ਜਿਹੜਾ ਜਿਹਦੇ ਕਲਚਰ ਐਮਰਜੈਂਸੀ ਵਰਗੇ ਹਾਲਾਤ ਹੋਏ ਪਏ ਨੇ, ਹਰ ਰੋਜ਼ 3-4 ਕਿਸਾਨਾਂ ਦੀ ਤਾਂ Punjab ਦੇ ਵਿੱਚ ਖਬਰ ਹੈ, ਅੱਜ ਵੀ ਖਬਰ ਹੈ ਕਿ ਸਰਕਾਰ ਜਿਹੜੀ ਕਹਿੰਦੀ ਸੀ ਅਸੀਂ ਕਰਜ਼ੇ ਮਾਫ ਕਰਾਂਗੇ, Punjab ਦੀ ਸਰਕਾਰ, ਉਹ ਪਤਾ ਨਹੀਂ ਕਿਹੜੇ ਮੂੰਹ ਨਾਲ ਉੱਥੇ ਪਾਰਲੀਮੈਂਟ ਦੇ ਵਿੱਚ ਬੋਲੀ ਜਾਂਦੇ ਨੇ ਕਿ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਜਿਵੇਂ ਅਸੀਂ Punjab 'ਚ ਕੀਤਾ। ਕਿਹੜਾ ਕੀਤਾ? ਕੋਈ ਹਜੇ ਤੱਕ ਨਹੀਂ ਕੀਤਾ। ਉਸ ਤੋਂ ਬਾਅਦ 150 ਦੇ ਲਗਭਗ ਕਿਸਾਨ ਆਤਮ ਹੱਤਿਆ ਕਰ ਚੁੱਕੇ ਨੇ ਸਰਕਾਰ ਬਣਨ ਤੋਂ ਬਾਅਦ। ਤੇ ਕੈਪਟਨ ਅਮਰਿੰਦਰ ਸਿੰਘ ਜੀ ਸ਼ਾਇਦ ਹੀ ਕਦੇ ਦੇਖੇ ਹੋਣ ਤੁਸੀਂ।
ਮੁੱਖ ਮੰਤਰੀ ਸਾਹਿਬ ਕੋਲ ਸਮਾਂ ਪਹਾੜਾਂ 'ਚ ਜਾਣ ਦਾ ਜ਼ਿਆਦਾ ਵਾ, ਜਿਨ੍ਹਾਂ ਦੇ ਖਿਲਾਫ ਬੋਲਦੇ ਸੀ ਇਲੈਕਸ਼ਨਾਂ 'ਚ ਉਹਨਾਂ ਦੇ ਕੋਲ ਗੁਲਦਸਤੇ ਲੈ ਕੇ ਜਾਣ ਦਾ ਜ਼ਿਆਦਾ ਟਾਈਮ ਆ। ਲੇਕਿਨ Punjab 'ਚ ਕਿਸਾਨ ਮਰ ਰਿਹਾ, ਤਰਾਹ ਤਰਾਹ ਹੋਈ ਪਈ ਆ, ਇਲੀਗਲ ਮਾਈਨਿੰਗ ਹੋ ਰਹੀ ਆ। ਮੁੱਖ ਮੰਤਰੀ ਨੇ ਇੰਨਿਆਂ ਦਿਨਾਂ 'ਚੋਂ ਸਿਰਫ ਇੱਕ ਦਿਨ Punjab ਵਿੱਚ ਗਏ ਨੇ ਤੇ ਫਿਰ ਚੰਡੀਗੜ੍ਹੋਂ ਬੈਠੇ ਬਿਆਨ ਦੇ ਦਿੰਦੇ ਆ, ਨਸ਼ਿਆਂ ਦਾ ਲੱਕ ਤੋੜਤਾ ਤੇ ਕਿਸਾਨਾਂ ਦੇ ਅਸੀਂ ਉਹ ਦੇਤਾ ਵਾ, ਕਰਜ਼ਾ ਮਾਫੀ ਦੇਤੀ ਆ। ਵੱਡੇ ਵੱਡੇ ਇਸ਼ਤਿਹਾਰ ਜੋ ਬਾਦਲ ਹੁਣੀ 10 ਸਾਲ ਕਰਦੇ ਰਹੇ ਅਖਬਾਰਾਂ ਦੇ ਵਿੱਚ। ਉਹ Punjab ਦੇ ਲੋਕਾਂ ਨੂੰ ਅਪੀਲ ਕਰਨਾ, ਤੁਹਾਨੂੰ ਆਪਾਂ ਨੂੰ ਮੂਰਖ ਸਮਝਦੇ ਨੇ ਵੋਟਰਾਂ ਨੂੰ, ਕਿ ਅਸੀਂ ਇਹਨਾਂ ਦੇ ਅੱਖੇ ਘੱਟਾ ਪਾ ਜਾਈਏ, ਇਲੈਕਸ਼ਨਾਂ 'ਚ ਵਾਅਦੇ ਕਰ ਜਾਈਏ, ਮੁੜ ਕੇ ਦੇਖ ਲਾਂਗੇ ਆਪਾਂ। ਇਹ ਵਾਅਦਾ ਖਿਲਾਫੀ ਆ Punjab ਦੇ ਲੋਕਾਂ ਦੇ ਨਾਲ। ਬੈਠੀ ਹਰਸਿਮਰਤ ਦਿੱਲੀ ਆ, ਜੇਟਲੀ ਸਾਹਿਬ ਦੇ ਕਮਰੇ ਦੇ ਨਾਲ ਹੀ, ਤੇ ਘੁਮਾਉਂਦੀ ਮੰਗ ਆਪਣੀ SGPC ਦੇ ਥਰੂ ਆ ਅੰਮ੍ਰਿਤਸਰ ਵਾਇਆ ਚੰਡੀਗੜ੍ਹ, ਅਮਰਿੰਦਰ ਸਿੰਘ ਦੇ ਦਰਬਾਰ ਵਿੱਚ ਦੀ ਤੇ ਉੱਧਰ ਦੀ। ਬੀਬੀ ਜੀ, ਜੇ ਤੁਸੀਂ ਐਡੇ ਹੀ ਚਾਹੁੰਦੇ ਹੋ ਕਿ ਲੰਗਰ ਦੀਆਂ ਵਸਤੂਆਂ ਤੇ GST ਨਹੀਂ ਲੱਗਣੀ ਚਾਹੀਦੀ, ਤੇ ਨਾਲ ਦਾ ਦਰਵਾਜ਼ਾ ਖੋਲ੍ਹ ਕੇ ਜੇਤਲੀ ਨੂੰ ਬਣਾ ਲਓ। ਉਹਦਾ ਕਹਿੰਦੇ ਕਿ ਜੇਟਲੀ ਸਾਹਿਬ, ਮੋਦੀ ਸਾਹਿਬ ਸਾਡੇ ਬਹੁਤ ਫਰਾਖ ਦਿਲ ਨੇ, ਤੇ ਘੁਮਾਉਂਦੇ ਹੋ ਤੁਸੀਂ ਮੰਗ ਸਿਰਫ ਲੋਕਾਂ ਨੂੰ ਦੱਸਣ ਵਾਸਤੇ। ਜਦ ਤੁਸੀਂ ਇਸ Punjab ਦੇ ਲੁਟੇਰਿਆਂ ਨੂੰ ਸਕਾਟ Free ਜਾਣ ਦੇ ਰਹੇ ਹੋ, ਉਹਨਾਂ ਨੂੰ ਛੱਡ ਰਹੇ ਹੋ ਕਿ ਤੁਸੀਂ ਲੁੱਟ ਖਸੁੱਟ ਜਿਹੜੀ ਕੀਤੀ 10 ਸਾਲਾਂ ਦੀ ਕੋਈ ਗੱਲ ਨਹੀਂ ਗੀ, ਉਹਦੀ ਫਿਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਸੀਹਤ ਕੀ ਮਿਲੇਗੀ? They must be tried, I'm telling you, they must be tried for every crime, ਤਾਂ ਕਿ Punjab ਦੇ ਵਿੱਚ ਆਉਣ ਵਾਲੀ ਜਿਹੜੀ ਪੀੜ੍ਹੀ ਆ, ਨੌਜਵਾਨ ਤੇ ਦੂਜੇ ਲੋਕ, ਉਹਨਾਂ ਨੂੰ ਇਹ ਅਹਿਸਾਸ ਹੋਵੇ ਕਿ ਆਪਣੇ ਸੂਬੇ ਦੀ ਲੁੱਟ ਖਸੁੱਟ ਕਰਕੇ ਅੰਜਾਮ ਕੀ ਹੁੰਦਾ। ਅੰਜਾਮ ਹੁੰਦਾ ਕਿ ਜੇਲ੍ਹ ਜਾਣਾ ਪੈਂਦਾ।
Bureau report, Punjab today.